ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ, ਜ਼ਿਲ੍ਹਾ ਮੁਕਤਸਰ ਤੇ ਤਹਿਸੀਲ ਦੋਸਤੋ ਬਰੀ ਵਾਲਾ ਮੰਡੀ ਆ। ਬਾਈ ਕੋਲੇ ਦੋਸਤੋ ਦੋ ਨਗ ਵਿਕਾਊ ਆ, ਜਿਨ੍ਹਾਂ ਵਿੱਚੋਂ ਦੋਸਤੋ ਇੱਕ ਤਾਂ HF cross ਆ, ਵੱਡੇ ਕੱਦ ਕਾਠ ਵਾਲੀ, ਤੇ ਇੱਕ ਦੋਸਤੋ ਜਰਸੀ ਕਰੋਸ ਆ, ਸੋਹਣੇ ਦੋਸਤੋ ਹਵਾਨੇ ਵਾਲੀ ਆ ਤੇ ਸੋਹਣੀ ਦੋਸਤੋ ਬਣਤਰ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਜੀ, ਵਧੀਆ।
ਇੱਕ ਵਾਰੀ ਨਾਂ ਤੇ ਨੰਬਰ ਦੱਸ ਦੀਂ ਭਰਾ।
ਮੇਰਾ ਨਾਮ ਹੈਗਾ ਜਗਮੀਤ ਸਿੰਘ, ਪਿੰਡ ਵੜਿੰਗ ਜੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਆ, ਤੇ ਨੰਬਰ ਵੀ ਦੱਸ ਦੀਂ ਭਰਾ।
6285910409।
ਲਓ ਵੀ ਸੱਜਣੋ, ਬਾਈ ਕੋਲੋਂ ਆਪਾਂ ਤੁਸੀਂ ਸਿਆਣ ਹੀ ਲਿਆ ਹੋਣਾ, ਰੂਟੀਨ ਦੇ ਵਿੱਚ ਵੀਡੀਓ ਬਣਾਉਣੇ ਆ। ਤੇ ਅੱਜ ਬਾਈ ਦੋ ਨਗ ਆ?
ਦੋ ਨਗ ਆ ਜੀ।
ਠੀਕ ਆ ਬਾਈ, HF ਜਰਸੀ ਕ੍ਰਾਸ ਬਾਰੇ ਜਾਣਕਾਰੀ ਦਿਓ ਜੀ, ਕਿੰਨੇ ਦਿਨ ਲੈਂਦੀ ਆ ਤੇ ਕਿੰਨਵਾਂ ਸੂਆ?
ਇਹ ਦੂਜਾ ਸੂਆ ਜੀ।
ਹਾਂਜੀ।
ਤੇ 10 ਦਿਨ ਪਏ ਆ ਜੀ।
ਹਜੇ 10 ਦਿਨ ਪਏ ਆ।
ਹਾਂ, ਪਹਿਲੇ ਸੂਏ 18 ਕਿਲੋ ਦੁੱਧ ਦਿੱਤਾ।
ਠੀਕ ਆ, ਮਾਲਕਾਂ ਨੇ ਦੱਸਿਆ ਵੀ 18 ਕਿਲੋ ਪਹਿਲੇ ਸੂਏ ਦਿੱਤਾ।
ਹਾਂ, ਤੇ ਹੁਣ ਮੂੰਹੋਂ ਚਾਰ ਦੰਦ ਆ।
ਠੀਕ। ਮੂੰਹੋਂ ਹੁਣ ਚਾਰ ਦੰਦ ਆ।
ਹਾਂਜੀ।
ਲਓ ਵੀ ਸੱਜਣੋ, ਹਜੇ ਮੂੰਹੋਂ ਹੁਣ ਚਾਰ ਦੰਦ ਆ ਦੋਸਤੋ। ਇੱਕ ਸੂਆ ਇਸ ਤੋਂ ਪਹਿਲਾਂ ਸੂ ਵੀ ਪਈ, ਫਿਰ ਤਾਂ ਖੀਰੀ ਸੂ ਵੀ ਹੋਣੀ ਬਾਈ।
ਖੀਰੀ, ਹਾਂ ਬਈ।
ਠੀਕ ਆ। ਲਓ ਵੀ ਸੱਜਣੋ, ਹਵਾਨਾ ਤੁਹਾਨੂੰ ਵਿਖਾ ਦਿੰਨੇ ਆ।
ਸੀਲ ਠੰਡੀ ਬਹੁਤ ਆ।
ਸੋਹਣਾ ਦੋਸਤੋ, ਦਰਮਿਆਨਾ ਜਿਹਾ ਕੱਦ ਕਾਠ ਆ।
ਸੀਲ ਠੰਡੀ ਬਹੁਤ ਆ।
ਬਾਕੀ ਬਾਈਆਂ ਦਾ ਸੀਲ ਠੰਡੀ ਆ ਦੋਸਤੋ, ਵੇਖ ਸਕਦੇ ਆ।
ਖਾਣ ਸੀਲ ਠੰਡੀ, ਜਿਵੇਂ ਮਰਜ਼ੀ ਹੱਥ ਮਾਰੀ ਜਾਵੇ।
ਬਾਕੀ ਬਾਈਆਂ ਦਾ ਜਿਵੇਂ ਮਰਜ਼ੀ ਹੱਥ ਮਾਰੀ ਜਾਓ, ਬਾਕੀ ਸੀਲ ਠੰਡੀ।
ਦੰਦ ਵੀ ਪੱਟ ਕੇ ਵਿਖਾ ਦਿੰਦੇ।
ਦੰਦ ਵੀ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ, ਬਾਈਆਂ ਦਾ ਮੂੰਹੋਂ ਚੌਗੀ ਆ। ਠੀਕ ਆ ਬਾਈ। ਲਓ ਵੀ, ਇਸ ਤੋਂ ਅੱਗੇ ਤਸੱਲੀ ਤੁਸੀਂ ਕਰਨੀ ਹੈ। ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ, ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਨੇ ਆ। ਸੋਹਣਾ ਦੋਸਤੋ ਹਵਾਨਾ ਵੇਖ ਸਕਦੇ ਆ। ਹਜੇ 10 ਦਿਨਾਂ ਦੀ ਬਾਈਆਂ ਦਾ ਕੱਚੀ ਆ, ਵੇਖ ਸਕਦੇ ਆ। ਢਿੱਲ ਚੰਗੀ ਪਈ ਆ ਦੋਸਤੋ। ਬਾਕੀ ਥਣਾਂ ਦਾ ਸਾਈਜ਼ ਵੀ ਦੋਸਤੋ ਚੰਗਾ ਤੇ ਗੈਪ ਦੇ ਵਿੱਚ ਆ ਦੋਸਤੋ, ਵੇਖ ਸਕਦੇ ਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜਿਹੜੀ ਜੱਜਮੈਂਟ ਆ ਦੋਸਤੋ ਕਰਾ ਦਿੰਨੇ ਆ, ਵੇਖ ਸਕਦੇ ਆ। ਸੋਹਣਾ ਦੋਸਤੋ ਹਵਾਨਾ ਤੇ ਢਿੱਲ ਵੀ ਦੋਸਤੋ ਹਜੇ ਪਈ ਆ ਤੇ 10 ਦਿਨ ਦੋਸਤੋ ਲੈ ਵੀ ਜਾਊ। ਮੂੰਹ ਮੱਥਾ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ।
ਮੂੰਹ ਤੇ ਤਾਂ ਬਾਹਲੀ ਸੋਹਣੀ ਆ, ਭਾਵੇਂ ਕੌਲੀ 'ਚ ਹੀ ਪਾਣੀ ਪਿਆ ਦੋ, ਨਿੱਕੀ ਜਿਹੀ ਬੂਥੀ ਆ।
ਲਓ ਸੱਜਣੋ, ਵੇਖ ਸਕਦੇ ਆ, ਬਿਲਕੁਲ ਨਿੱਕਾ ਮੂੰਹ ਤੇ ਨਿੱਕਾ ਕੰਨ ਆ ਦੋਸਤੋ। ਤੇ ਤੋਰ ਕੇ ਵਿਖਾਈਏ ਬਾਈ। ਲਓ ਵੀ ਸੱਜਣੋ, ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਲਾ ਲੈਣੀ ਆ ਦੋਸਤੋ। ਸੋਹਣਾ ਕੱਦ ਕਾਠ ਆ ਤੇ ਬਾਕੀ ਦੋਸਤੋ ਹਵਾਨਾ ਵੀ ਬਹੁਤ ਸੋਹਣਾ, ਢਿੱਲ ਚੰਗੀ ਪਈ ਆ ਦੋਸਤੋ। ਥੋੜਾ ਜਿਹਾ ਕਾਹਲ ਕਰਦੀ ਤੁਰਨ ਦੇ ਵਿੱਚ। ਇੱਕ ਗੇੜਾ ਹੋਰ ਕਢਾ ਦੀਂ ਬਾਈ।
ਬਾਕੀ ਵੈਸੇ ਦੋਸਤੋ ਬਾਈਆਂ ਦਾ ਸੀਲ ਠੰਡੀ ਆ, ਹੱਥ ਮਾਰ ਰਿਹਾ ਸੀਗਾ, ਥੋੜਾ ਜਿਹਾ ਉੱਪਰ ਇਹਦਾ ਕਰਕੇ ਵੀ ਕਰਨ ਲੱਗ ਪੈਂਦਾ ਪਸ਼ੂ।
ਕੱਚੇ ਨੇ ਕਰਦੀ ਆ ਥੋੜਾ ਜਿਹਾ।
ਬੰਦ ਬਈ।
ਆ ਜਾਣਗੇ ਯਾਰ।
ਹਾਂਜੀ ਬਾਈ, ਕੀ ਰੇਟ ਕਰਾਂਗੇ ਇਹਦਾ?
ਇਹਦਾ 82,000 ਰੁਪਏ ਜੀ।
ਇਹਦਾ 82,000 ਮਾਨਤਾਨ।
ਮਾਨਤਾਨ ਹੋ ਜਾਊਗਾ ਜੀ।
ਜਿੰਨੇ ਹੀ ਤੁਹਾਨੂੰ ਦੋਸਤੋ ਜਾਇਜ਼ ਹੈ, ਤੁਸੀਂ ਆਪਦੇ ਢੰਗ ਨਾਲ ਪਸ਼ੂ ਖਰੀਦਣਾ, ਇੱਥੇ ਆ ਕੇ ਤਸੱਲੀ ਆ ਜਿਹੜੀ ਕਰ ਲੈਣੀ ਆ। ਨੰਬਰ ਆ ਬਾਈ ਦਾ ਦੋਸਤੋ ਸਕਰੀਨ ਤੇ ਚੱਲਦਾ ਰਹਿਣਾ। ਇਸ ਤੋਂ ਅੱਗੇ HF cross ਆ ਦੋਸਤੋ, ਵੱਡੇ ਕੱਦ ਕਾਠ ਵਾਲੀ, ਇਹਦੇ ਬਾਰੇ ਜਾਣਕਾਰੀ ਲੈਂਦੇ ਆ ਬਾਈ ਤੋਂ। ਬਾਈ ਇਹਦੇ ਬਾਰੇ ਦੱਸਿਓ ਜੀ।
ਇਹ ਤੀਜਾ ਸੂਆ ਸੂਣੀ ਆ ਬਾਈ ਹੁਣ।
ਇਹ ਤੀਜਾ ਸੂਆ, ਕਿੰਨੇ ਕੁ ਦਿਨ ਲੈਂਦੀ ਹੈ ਬਾਈ ਇਹ?
ਹਾਂਜੀ। ਇਹਦੇ 12 ਦਿਨ ਪਏ ਸਹੀ।
ਇਹਦੇ ਹਜੇ 12 ਦਿਨ ਪਏ ਆ। ਠੀਕ ਆ। ਕਿੰਨਾ ਕੁ ਦੁੱਧ ਪਾ ਦਿੰਦੀ ਹੈ ਬਾਈ?
ਇਹ ਦੂਜੇ ਸੂਏ 28 ਕਿਲੋ ਦਾ ਤੇ ਚੋਇਆ ਹੱਥੀ ਜਿਹੜਾ।
ਠੀਕ ਆ, ਦੂਜੇ ਸੂਏ 28 ਲੀਟਰ ਦੁੱਧ ਚੋਇਆ।
ਹਾਂ, ਇਹ ਵੀ ਸੀਲ ਠੰਡੀ ਕਰਮ ਵਾਲੀ ਬਹੁਤ ਆ, ਜਿਵੇਂ ਮਰਜ਼ੀ ਬਹਿ ਜਾਓ।
ਵੇਖ ਲਓ ਵੀ ਸੱਜਣੋ, ਬਾਈਆਂ ਦਾ ਸੀਲ ਠੰਡੀ ਦੋਸਤੋ ਬਹੁਤ ਆ, ਬਾਕੀ ਤੁਹਾਨੂੰ ਵਿਖਾ ਵੀ ਦਿੰਨੇ ਆ। ਵੇਖ ਸਕਦੇ ਆ ਢਿੱਲ ਦੋਸਤੋ ਬਹੁਤ ਪਈ ਆ, ਵੇਖ ਸਕਦੇ ਆ ਵਾਕਈ ਦੋਸਤੋ ਬਹੁਤ ਹੀ ਜ਼ਿਆਦਾ ਸੀਲ ਠੰਡੀ ਆ ਦੋਸਤੋ।
ਆ ਜਿਵੇਂ ਮਰਜ਼ੀ ਬਹਿ ਜਾਓ।
ਜੇ ਕੋਈ ਵੀਰ ਜਾਂਦਾ ਤੇ ਗਰਮੀਆਂ ਦਾ ਤਾਂ ਉਹ ਹੀ ਆ ਸੱਜਣੋ। ਸੋਹਣਾ ਕੱਦ ਕਾਠ ਆ ਦੋਸਤੋ, ਹਜੇ ਢਿੱਲ ਬਹੁਤ ਪਈ ਆ, ਸੋਹਣਾ ਥਣਾਂ ਦਾ ਸਾਈਜ਼ ਆ ਦੋਸਤੋ, ਕੋਈ ਫੋੜ ਛਾਂਗ ਨਹੀਂ।
ਪੂਰੇ ਵੱਡੇ ਕੱਦ ਕਾਠ ਤੇ ਚਮਕ ਵਾਲੀ ਵੈੜ ਆ।
ਹਵਾਨਾ ਦੋਸਤੋ 10-12 ਦਿਨਾਂ 'ਚ ਇਹਨੇ ਸੋਹਣਾ ਬਣਾ ਜਾਣਾ ਦੋਸਤੋ। ਮੂੰਹ ਮੱਥਾ ਵਿਖਾ ਦਿੰਨੇ ਆ, ਵੇਖ ਸਕਦੇ ਆ, ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਇਹ ਵੇਲ ਵੂਲ ਚੰਗੀ ਆ ਦੋਸਤੋ, ਕੱਦ ਵੀ ਬਹੁਤ ਆ।
ਪੂਰੀ
ਤੇ ਬਾਕੀ ਦੋਸਤੋ ਤਸੱਲੀ ਤੁਸੀਂ ਕਰਨੀ ਹੈ। ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲਦਾ ਰਹਿਣਾ। ਲਓ ਵੀ ਸੱਜਣੋ, ਕ੍ਰੋਸ ਅੰਗ ਦੇ ਵਿੱਚ ਆ, ਹਵਾਨਾ ਵੀ ਸੋਹਣਾ। ਤੇ ਬਾਕੀ ਦੋਸਤੋ ਜਿਹੜੀ ਕ੍ਰੋਸ ਅੰਗ ਦੇ ਵਿੱਚ ਆ ਫੈਂਟ ਚੰਗੀ ਆ ਜਾਂਦੀ ਹੈ ਦੋਸਤੋ, ਸੋਹਣਾ ਦੁੱਧ ਪਾ ਦਿੰਦੀਆਂ ਦੋਸਤੋ ਗਰਮੀ ਦੇ ਵਿੱਚ। ਤੋਰ ਕੇ ਬਾਈ ਦੁਬਾਰੇ ਵਿਖਾ ਦੀ ਥੋੜਾ ਜਿਹਾ, ਕਾਹਲ ਨਾ ਭੱਜਿਆ ਹੀ, ਕਾਹਲ ਕਰਦੀ ਹੈ ਤੁਰਨ ਦੇ ਵਿੱਚ ਥੋੜੀ। ਬਾਕੀ ਦੋਸਤੋ ਬਹੁਤ ਵੱਡੀ ਗਾਂ, ਰਾਜੀ ਪਲੀ ਆ। ਢਿੱਲ ਵੇਖ ਸਕਦੇ ਆ ਦੋਸਤੋ, ਢਿੱਲ ਬਹੁਤ ਪਈ ਆ। ਬਾਈਆਂ ਦਾ 28 ਲੀਟਰ ਦਾ ਦੋਸਤੋ ਰਿਕਾਰਡ ਆ। ਤੇ ਇਹਦਾ ਕੀ ਮੁੱਲ ਕਰਾਂਗੇ ਬਾਈ?
ਇਹਦਾ 90,000 ਰੁਪਏ ਜੀ।
90,000, ਮਾਨਤਾਨ ਹੋ ਜਾਊਗਾ।
ਮਾਨਤਾਨ ਹੋ ਜਾਊਗਾ ਜੀ।
ਲਓ ਵੀ ਸੱਜਣੋ, ਮਾਨਤਾਨ ਦੋਸਤੋ ਬਾਈਆਂ ਦਾ 90,000 ਦੇ ਵਿੱਚੋਂ ਹੋ ਜਾਊਗਾ। ਬਹੁਤ ਰਾਜੀ ਪਲੀ ਆ ਦੋਸਤੋ, ਬਾਈਆਂ ਦਾ ਮੱਝ ਵਰਗੀ ਗਾਂ ਵੇਖ ਸਕਦੇ ਆ।
ਮੱਝ ਵਰਗੀ ਗਾਂ।
ਰਾਜੀ ਵੀ ਦੋਸਤੋ ਚੰਗੀ ਆ ਤੇ ਪਿੱਠ ਪੂੜਾ ਵੇਖ ਸਕਦੇ ਆ ਦੋਸਤੋ, ਐ ਰੀੜ੍ਹ ਦੀ ਹੱਡੀ ਦੋਸਤੋ ਗਾਜ ਵਾਂਗੂ ਸਿੱਧੀ ਆ। ਤੇ ਬਾਕੀ ਦੋਸਤੋ ਤਸੱਲੀ ਤੁਸੀਂ ਕਰਨੀ ਹੁੰਦੀ ਆ। ਵੇਖ ਸਕਦੇ ਆ ਝੋਲੀ ਝਾਲੀ ਬਹੁਤ ਖੁੱਲੀ ਆ ਦੋਸਤੋ। ਇੱਥੇ ਆਉਂਗੇ ਤਾਂ ਤੁਹਾਨੂੰ ਜ਼ਰੂਰ ਪਸੰਦ ਆਊਗੀ ਦੋਸਤੋ। ਦੋਵੇਂ ਨਗ ਬਾਈ ਦੇ ਬਹੁਤ ਚੰਗੇ ਆ। ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰਕੇ ਸੌਦਾ ਕਰ ਸਕਦੇ ਆ। ਤੇ ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ, ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।